ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦੀ ਕੇਂਦਰ ਸਰਕਾਰ ਨੂੰ ਮੰਗ ਕੀਤੀ ਹੈ, ਕੇਂਦਰ ਸਰਕਾਰ ਆਪਣਾ ਅੜੀਅਲ ਰਵੱਈਆ ਛੱਡੇ। ਸਰਵਨ ਸਿੰਘ ਪੰਧੇਰ ਨੇ ਕਿਹਾ, ਕੇਂਦਰ ਸਰਕਾਰ ਅੜੀਅਲ ਰਵੱਈਆ ਅਪਣਾ ਰਹੀ ਹੈ, ਕੇਂਦਰ ਸਰਕਾਰ ਆਪਣਾ ਅੜੀਅਲ ਰਵੱਈਆ ਛੱਡੇ। ਨਵੀਂ ਮਾਰਕੀਟ ਪਾਲਿਸੀ ਦੇ ਖਰੜੇ ਦੇ ਖਿਲਾਫ ਅਸੀਂ ਵਿਰੋਧ ਕਰਾਂਗੇ। ਸਰਵਨ ਸਿੰਘ ਪੰਧੇਰ ਨੇ ਕਿਹਾ, ਤੇਰਾਂ ਜਨਵਰੀ ਨੂੰ ਖਰੜੇ ਦੀਆਂ ਕਾਪੀਆਂ ਫੂਕੀਆਂ ਜਾਣਗੀਆਂ। ਇਸ ਤੋਂ ਇਲਾਵਾ ਦਸ ਤਾਰੀਖ ਨੂੰ ਦੇਸ਼ ਭਰ ਦੇ ਵਿੱਚ ਕਿਸਾਨਾਂ ਨੇ ਪੁਤਲੇ ਫੂਕਣ ਦਾ ਐਲਾਨ ਕੀਤਾ। ਕੇਂਦਰ ਸਰਕਾਰ ਦੇ ਪੁਤਲੇ ਫੂਕਣ ਦਾ ਐਲਾਨ ਕਰ ਦਿੱਤਾ ਗਿਆ। ਛੱਬੀ ਜਨਵਰੀ ਨੂੰ ਕਿਸਾਨਾਂ ਨੇ ਟਰੈਕਟਰ ਮਾਰਚ ਦਾ ਐਲਾਨ ਕੀਤਾ ਹੈ।
लेकिन भारत सरकार अड़ियल रवैया अपना के बैठी है। मोदी सरकार को कोई चिंता नहीं है। और अभी जो हमारी विपक्ष और सत्ता पक्ष है वो दिल्ली की इलेक्शन जीतने की जंग में रिझा हुआ है। उनको किसान, मजदूर और आम जनता का कोई फिक्र नहीं है। जहां तक हमने दोनों फोरमों ने, किसान मजदूर मोर्चा और एस के एम नॉन पॉलिटिकल ने जो निर्णय लिए हैं कि छब्बीस जनवरी को पूरे देश भर में कोई देश का गांव नहीं होना चाहिए जहां से करोड़ों की संख्या में या लाखों की संख्या में ट्रैक्टर निकलकर रोड पर नहीं आने चाहिए, जो निर्णय किया है। और उसी के साथ साथ तेरह को लोहड़ी के दिन हमने जो नया कृषि को निजी कृषि की मंडी को निजी हाथों में देने का जो नया खरड़ा मोदी सरकार लेके आ रही है, उनके यहाँ कॉपियां जलाने का आह्वान किया देश के वासियों को। इसी तरह से दस का अर्थी दहन पूरे देश भर में मोदी सरकार का होना चाहिए। अगर आप एम एस पी लीगल गारंटी कानून लेना चाहते हैं, देश के किसान मजदूर को कहता हूं, अगर देश के किसान मजदूर की कर्ज माफी चाहते हैं, अगर मजदूर दो सौ दिन नरेगा और अच्छी दिहाड़ी चाहता, अगर देश का आदिवासी संविधान की पांचवी अनुसूची लागू करना चाहता है, तो करोड़ों करोड़ों की संख्या में निकलिए और मोदी सरकार का अर्थी दहन करिए।
ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਇਸ ਕਦਰ ਖਰਾਬ ਹੋ ਰਹੀ ਹੈ ਕਿ ਬੋਲ ਤੱਕ ਨਹੀਂ ਪਾ ਰਹੇ ਨੇ, ਬਿਸਤਰ ਤੇ ਉਲਟੀਆਂ ਕਰ ਰਹੇ ਨੇ। ਕਿਸਾਨ ਨੇਤਾਵਾਂ ਨੇ ਕਿਹਾ ਕਿ ਜੇ ਕੋਈ ਅਣਹੋਣੀ ਹੋ ਗਈ ਫਿਰ ਕੇਂਦਰ ਸਰਕਾਰ ਸੰਭਾਲ ਨਹੀਂ ਪਾਊਗੀ। ਕੇਂਦਰ ਸਰਕਾਰ ਦੇ ਪੁਤਲੇ ਫੂਕਣ ਦਾ ਐਲਾਨ ਜੋ ਹੈ ਕਿਸਾਨ ਆਗੂਆਂ ਦੇ ਵੱਲੋਂ ਕਰ ਦਿੱਤਾ ਗਿਆ। ਨਵੀਂ ਮਾਰਕੀਟ ਪਾਲਿਸੀ ਦੇ ਵਿਰੋਧ ਕੀਤਾ ਜਾਏਗਾ ਉਸ ਖਰੜੇ ਦੇ ਖਿਲਾਫ। ਤੇਰਾਂ ਜਨਵਰੀ ਨੂੰ ਖਰੜੇ ਦੇ ਕਾਪੀਆਂ ਫੂਕੀਆਂ ਜਾਣਗੀਆਂ। ਦਸ ਤਾਰੀਖ ਨੂੰ ਦੇਸ਼ ਭਰ ਦੇ ਵਿੱਚ ਕਿਸਾਨਾਂ ਨੇ ਪੁਤਲਾ ਫੂਕ ਮੁਜ਼ਾਹਰੇ ਦਾ ਐਲਾਨ ਕੀਤਾ ਹੈ। ਕਮਲ ਸਾਡੇ ਨਾਲ ਜੁੜੇ ਹੋਏ ਨੇ ਲਾਈਵ। ਕਮਲ, ਸਿਹਤ ਬੇਹੱਦ ਖਰਾਬ ਹੁੰਦੀ ਜਾ ਰਹੀ ਹੈ, ਹਾਲਾਤ ਵਿਗੜਦੇ ਜਾ ਰਹੇ ਨੇ, ਬਿਸਤਰ ਤੇ ਉਲਟੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ ਡਾਕਟਰਾਂ ਦੇ ਮੁਤਾਬਿਕ ਜਗਜੀਤ ਸਿੰਘ ਡੱਲੇਵਾਲ ਨੇ, ਲੇਕਿਨ ਕਿਸਾਨਾਂ ਦੇ ਵੱਲੋਂ ਹੋਰ ਜ਼ਿਆਦਾ ਤਿੱਖਾ ਸੰਘਰਸ਼ ਕਰਨ ਦਾ ਐਲਾਨ ਕੀਤਾ ਗਿਆ।
ਬਿਲਕੁਲ ਗਗਨ, ਦੇਖੋ ਖਾਸ ਤੌਰ ਤੇ ਕਿਸਾਨਾਂ ਵੱਲੋਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾ ਰਿਹਾ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ ਚੁਤਾਲੀਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ। ਸਿਹਤ ਦਿਨੋਂ ਦਿਨ ਉਹਨਾਂ ਦੀ ਨਾਜ਼ੁਕ ਹੁੰਦੀ ਜਾ ਰਹੀ ਹੈ, ਪਰ ਸਰਕਾਰ ਹਜੇ ਜਿਹੜਾ ਕਹਿ ਸਕਦੇ ਕੋਈ ਵੀ ਮੀਟਿੰਗ ਦਾ ਸੱਦਾ ਨਹੀਂ ਦੇ ਰਹੀ, ਨਾ ਹੀ ਕਿਸੇ ਦੇ ਸਰਕਾਰ ਵੱਲੋਂ ਕੋਈ ਤਾਲਮੇਲ ਕੀਤਾ ਜਾ ਰਿਹਾ ਕਿਸਾਨਾਂ ਦੇ ਨਾਲ। ਜੇਕਰ ਕੇਂਦਰ ਸਰਕਾਰ ਦਾ ਜ਼ਿਕਰ ਕੀਤਾ ਜਾਵੇ, ਇਹ ਸੁਪਰੀਮ ਕੋਰਟ ਦੇ ਵਿੱਚ ਪੂਰੇ ਮੁੱਦੇ ਨੂੰ ਲੈ ਕੇ ਕਹਿ ਸਕਦੇ ਸੁਣਵਾਈ ਚੱਲ ਰਹੀ ਹੈ, ਪਰ ਹੁਣ ਇਸ ਨੂੰ ਲੈ ਕੇ ਕਿਸਾਨਾਂ ਵੱਲੋਂ ਜੋ ਕਾਲ ਦੇ ਦਿੱਤੀ ਗਈ ਹੈ, ਦਸ ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਜੋ ਪੁਤਲੇ ਫੂਕੇ ਜਾਣਗੇ, ਤੇਰਾਂ ਜਨਵਰੀ ਨੂੰ ਕਹਿ ਸਕਦੇ ਆ ਜੋ ਖਰੜਾ, ਜੋ ਖੇਤੀ ਨੀਤੀ ਆਈ ਉਸ ਦਾ ਖਰੜਾ ਜਿਹੜਾ ਕਿ ਉਸ ਦਾ ਜਿਹੜੇ ਕੀ ਕਾਪੀਆਂ ਸਾੜੀਆਂ ਜਾਣਗੀਆਂ। ਉਸ ਤੋਂ ਬਾਅਦ ਛੱਬੀ ਤਰੀਕ ਨੂੰ ਜੋ ਟਰੈਕਟਰ ਨੇ ਕਹਿ ਸਕਦੇ ਆ ਉਹ ਸੜਕਾਂ ਤੇ ਦਿਖਾਈ ਦੇਣਗੇ। ਹਾਲਾਂਕਿ ਉਹ ਛੱਬੀ ਜਨਵਰੀ ਨੂੰ ਟਰੈਕਟਰ ਇੱਕ ਮਾਰਚ ਹੋਏਗਾ ਜਾਂ ਕਿਸ ਤਰੀਕੇ ਦੀ ਕੋਲ ਹੋਏਗੀ, ਉਹ ਹਜੇ ਰੂਪਰੇਖਾ ਉਲੀਕੀ ਜਾ ਰਹੀ ਹੈ। ਪਰ ਤਸਵੀਰਾਂ ਤੁਹਾਨੂੰ ਜਿਹੜੀਆਂ ਲਗਾਤਾਰ ਦਿਖਾ ਰਹੇ ਹਾਂ, ਜਿੱਥੇ ਕਹਿ ਸਕਦੇ ਆ ਜੋ ਕਿਸਾਨ ਨੇ ਲਗਾਤਾਰ ਕਹਿ ਸਕਦੇ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ ਖਨੌਰੀ ਬਾਰਡਰ ਤੇ, ਕਿਉਂਕਿ ਚੁਤਾਲੀਵੇਂ ਦਿਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ ਅੱਜ ਦਾਖਲ ਹੋ ਚੁੱਕਿਆ। ਸੁਖਜਿੰਦਰ ਸਿੰਘ ਖੋਸਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਖੋਸਾ ਸਾਹਿਬ, ਕਿਸ ਤਰੀਕੇ ਦੇਖੀਏ ਚੁਤਾਲੀਵੇਂ ਦਿਨ ਦੇ ਵਿੱਚ ਮਰਨ ਵਰਤ ਦਾਖਲ ਹੋ ਚੁੱਕਿਆ, ਪਰ ਸਰਕਾਰ ਤੇ ਹਜੇ ਕੋਈ ਵੀ ਕੰਨੀ ਜੂੰ ਨਹੀਂ ਸਰਕਰੀ, ਨਾ ਤਾਂ ਮੰਗਾਂ ਦਾ ਹੱਲ ਹੋ ਰਿਹਾ, ਨਾ ਹੀ ਕੋਈ ਤਾਲਮੇਲ ਹੋ ਰਿਹਾ, ਨਾ ਹੀ ਕੋਈ ਮੀਟਿੰਗ ਦਾ ਸੱਦਾ ਆ ਰਿਹਾ। ਕਿਸ ਤਰੀਕੇ ਨਾਲ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਤੁਸੀਂ ਤੇਰਾਂ ਫਰਵਰੀ ਤੋਂ ਲੈ ਕੇ ਸਾਡੇ ਨਾਲ ਪੂਰਾ ਜੁੜੇ ਹੋਏ ਹੋ, ਇੱਕ ਇੱਕ ਖਬਰ ਤੁਸੀਂ ਸਾਡੀ ਦੇਸ਼ ਵਿਦੇਸ਼ ਵਿੱਚ ਪਹੁੰਚਾ ਰਹੇ ਹੋ। ਜੇ ਮੈਂ ਸਰਕਾਰ ਦੀ ਗੱਲ ਕਰਾਂ, ਸਰਕਾਰ ਤਾਂ ਇੰਨਾ ਹੋਣ ਦੇ ਬਾਵਜੂਦ ਦੇਖੋ ਸਾਨੂੰ ਜਿਵੇਂ ਤੇਰਾਂ ਫਰਵਰੀ ਲੈ ਕੇ ਬਾਰਡਰਾਂ ਤੇ ਰੋਕਿਆ ਸੀ, ਗੋਲੀਆਂ ਵੀ ਚਲਾਈਆਂ, ਅੱਥਰੂ ਗੈਸ ਦੇ ਵੀ, ਸਾਡਾ ਸਾਰਾ ਕੁਝ ਸਰਕਾਰ ਨੇ ਜੋਇਆ ਵੀ ਕਿਸਾਨ ਭੱਜਦੇ ਕਿ ਨਹੀਂ ਭੱਜਦੇ। ਪਰ ਅਸੀਂ ਆਪਦੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀਗੀਆਂ ਉਹਨਾਂ ਨੂੰ ਮਨਵਾਉਣ ਲਈ ਅਸੀਂ ਬਜੈਦ ਨਹੀਂ, ਅਸੀਂ ਆਪਦੇ ਕਿੱਤੇ ਤੇ ਪਹਿਰਾ ਦੇ ਰਹੇ ਹਾਂ, ਆਪਦੇ ਕਿੱਤੇ ਦੀ ਰਾਖੀ ਕਰ ਰਹੇ ਹਾਂ, ਕਿੱਤੇ ਨੂੰ ਵਧਾਉਣ ਬਾਬਤ, ਔਰ ਇਹ ਨਹੀਂ ਵੀ ਕਿੱਤੇ ਨੂੰ ਅਸੀਂ ਗਵਾਉਣ ਬਾਬਤ ਬੈਠੇ ਇੱਥੇ। ਜਿੱਥੇ ਸਰਕਾਰਾਂ ਅੱਜ ਤੱਕ ਕੁੰਭ ਕਰਨੇ ਦੀ ਨੀਂਦ ਸੁੱਤੀਆਂ, ਜਿੱਥੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਨ੍ਹਾਂ ਨੇ ਤਹੱਈਆ ਕੀਤਾ ਸੀ ਵੀ ਮੈਂ ਆਪਦੀ ਜ਼ਿੰਦਗੀ ਮੌਤ ਦੀ ਲੜਾਈ ਲੜਨੀ ਹੈ, ਮੈਂ ਮਰਨ ਵਰਤ ਤੇ ਬੈਠਣਾ, ਉਹਨਾਂ ਨੇ ਆਪਦੀ ਇੱਛਾ ਦੇ ਨਾਲ ਮਰਨ ਵਰਤ ਤੇ ਛੱਬੀ ਨਵੰਬਰ ਤੋਂ ਬੈਠੇ ਨੇ, ਅੱਜ ਚੁਤਾਲੀ ਦਿਨ ਹੋ ਗਏ ਨੇ। ਮੈਂ ਸਮਝਦਾ ਹਾਂ ਵੀ ਸਰਕਾਰਾਂ ਉਹਨਾਂ ਦੀ ਸ਼ਹੀਦੀ ਭਾਲਦੀਆਂ ਵੀ ਕਦੋਂ ਮਰਨ ਤੇ ਅਸੀਂ ਖਣੀ ਕੀ ਬਣੂਗਾ। ਮੈਂ ਸਮਝਦਾ ਵੀ ਸਰਕਾਰ ਚਿੰਤਤ ਨਹੀਂ, ਕਿਸਾਨਾਂ ਨੂੰ ਐਂ ਸਮਝਦੀ ਆ ਜਿਵੇਂ ਕਿ ਇਹ ਕਿਸੇ ਦੂਜੇ ਦੇਸ਼ ਤੋਂ ਆ ਕੇ ਬੈਠੇ ਹੋਣ। ਤੇ ਮੈਂ ਸਮਝਦਾ ਜਿਹੜਾ ਸਰਕਾਰ ਦਾ ਵਰਤਾਰਾ ਤੇ ਰਵੱਈਆ ਉਹ ਇੱਕ ਝਾਤ ਪਾ ਰਿਹਾ ਵੀ ਇਹਨਾਂ ਦਾ ਲੋਕ ਪੱਖੀ, ਕਿਸਾਨੀ ਪੱਖੀ ਸਾਰਾ ਜਿਹੜਾ ਚਿਹਰਾ ਬਿਲਕੁਲ ਨੰਗਾ ਹੋ ਚੁੱਕਾ ਵਰਲਡ ਦੇ ਵਿੱਚ।
ਖੋਸਾ ਸਾਹਿਬ, ਲੱਗਦਾ ਕਿਉਂਕਿ ਸਥਿਤੀ ਬਹੁਤ ਨਾਜ਼ੁਕ ਹੈ, ਸਰਕਾਰ ਕੋਲ ਹਜੇ ਵੀ ਟਾਈਮ ਹੈ ਕਿ ਮੰਗਾਂ ਦਾ ਫੌਰੀ ਹੱਲ ਕਰਕੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਇਹ ਜਾਨ ਬਚਾਈ ਜਾਵੇ, ਕਿਉਂਕਿ ਕੱਲ੍ਹ ਵੀ ਅਸੀਂ ਪੀਸੀ ਦੇ ਵਿੱਚੋਂ ਸੁਣਿਆ, ਉਹ ਕਹਿੰਦੇ ਜੋ ਕਿਸਾਨ ਆਗੂ ਸਨ ਉਹ ਕਹਿ ਰਹੇ ਸਨ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਕੁਝ ਹੋ ਜਾਂਦਾ ਤਾਂ ਸਥਿਤੀ ਕੰਟਰੋਲ ਦੇ ਵਿੱਚ ਨਹੀਂ ਰਹਿਣੀ। ਤਾਂ ਇਹ ਸਮਾਂ ਹੈ ਸਰਕਾਰ ਕੋਲ ਕਹਿ ਸਕਦੇ?
ਦੇਖੋ ਜੀ, ਇਹਦੇ ਵਿੱਚ ਦੋ ਰਾਏ ਕੋਈ ਨਹੀਂ।
ਕਿਉਂਕਿ ਜਿਹੜੀ ਉਹਨਾਂ ਦੀ ਸਿਹਤ ਆ ਬਿਲਕੁਲ ਨੈਗੇਟਿਵ ਪੁਆਇੰਟ ਤੇ ਚੱਲ ਰਹੀ ਆ। ਉਹਨਾਂ ਦਾ ਬਲੱਡ ਪ੍ਰੈਸ਼ਰ ਆ, ਕ੍ਰੇਟਨ ਆ, ਜਿੰਨੀਆਂ ਜਿੰਨੀਆਂ ਸਾਰੀਆਂ ਬਾਡੀ ਦੀਆਂ ਸ਼ਕਤੀ ਮਿਲਣ ਤਾਕਤਾਂ ਉਹ ਸਭ ਨੈਗੇਟਿਵ ਹੋ ਗਈਆਂ। ਉਹਨਾਂ ਦਾ ਪਤਾ ਨਹੀਂ ਕਿਹੜੇ ਮੌਕੇ ਕੀ ਹੋ ਸਕਦਾ, ਸਾਨੂੰ ਵੀ ਬੜੀ ਚਿੰਤਾ, ਕਿਉਂਕਿ ਸਾਰੇ ਜਿੰਨੇ ਸਾਡੇ ਆਗੂ ਨੇ ਗੈਰ ਸੰਯੁਕਤ ਕਿਸਾਨ ਮੋਰਚੇ ਦੀ, ਕੇਐਮਐਮ ਦੇ, ਉਹ ਸਾਰੇ ਇੱਥੇ ਬੈਠੇ ਹੋਏ ਨੇ ਔਰ ਲੋਕਾਂ ਦਾ ਹਵਾਮ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਖਨੌਰੀ ਬਾਰਡਰ ਤੇ ਬੈਠਾ ਹੋਇਆ, ਕਿਉਂਕਿ ਸਰਕਾਰ ਦੇ ਅਸੀਂ ਮੂੰਹ ਵੱਲ ਵੇਖ ਰਹੇ ਹਾਂ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ।
ਕਮਲ
ਅਸੀਂ ਸਰਕਾਰ ਨੂੰ ਜਗਾਉਣ ਲਈ ਤਿੰਨ ਚਾਰ ਪ੍ਰੋਗਰਾਮ ਤੁਸੀਂ ਦੱਸ ਹੀ ਦਿੱਤੇ ਨੇ ਦਿੱਤੇ ਨੇ। ਤੇਰਾਂ ਤਰੀਕ ਨੂੰ ਜਿਹੜਾ ਉਹ ਖੇਤੀ ਖਰੜੇ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ, ਜਿੱਥੇ ਕਿਸਾਨ ਇੱਕ ਵੱਡਾ ਹੋਰ ਵੀ ਵੱਡਾ ਇੱਕ ਹੋਰ ਕਦਮ ਚੁੱਕਣਾ ਪਊਗਾ ਸਾਨੂੰ ਜੇ ਸਰਕਾਰ ਨਾ ਹਿੱਲੀ। ਇਸ
ਚੱਲ ਰਹੀ ਹੈ ਰੂਪਰੇਖਾ, ਚੱਲ ਰਹੀ ਹੈ।
ਕਮਲ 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 ਆਪਾਂ ਆਪਾਂ ਮਾੜੇ ਜਿਹੇ ਬਿਮਾਰ ਹੋ ਜਾਈਏ, ਆਪਾਂ ਨੂੰ ਮਾੜਾ ਜਿਹਾ ਬੁਖਾਰ ਹੋ ਜਾਵੇ, ਜ਼ਰਾ ਜਿਹਾ ਖਾਂਸੀ ਜ਼ੁਕਾਮ ਹੋ ਜਾਏ, ਜ਼ਰਾ ਜਿਹਾ ਸਿਰ ਤੇ ਦਰਦ ਹੋ ਜਾਏ, ਜ਼ਰਾ ਜਿਹਾ ਕੋਈ ਵੀ ਸਾਡੀ ਬਾਡੀ ਦਾ ਕੋਈ ਅੰਗ ਜੋ ਹੈ ਪੇਨ ਹੋ ਰਿਹਾ ਹੋਏ, ਬਾਡੀ ਐਕ ਹੋ ਰਿਹਾ, ਉਹ ਸਾਡੇ ਸਾਡੇ ਲਈ ਕਿੰਨੀ ਜ਼ਿਆਦਾ ਮੁਸੀਬਤ ਹੋ ਜਾਂਦੀ ਹੈ।
ਚੱਲ ਰਹੀ ਹੈ ਜੀ, ਅਸੀਂ ਕਰਾਂਗੇ ਬਣਾ ਕੇ ਰੂਪਰੇਖਾ, ਸਾਰੀ ਕਮੇਟੀ ਬੈਠੂਗੀ।
ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਤਾਂ ਹਾਲਤ ਇਸ ਕਦਰ ਹੈ ਜੋ ਡਾਕਟਰ ਕਹਿੰਦੇ ਨੇ ਕਿ ਕਈ ਅੰਦਰੂਨੀ ਅੰਗ ਜੋ ਨੇ ਉਹ ਕੰਮ ਕਰਨੇ ਬੰਦ ਹੋ ਗਏ ਨੇ। ਅਜਿਹੀ ਸਥਿਤੀ ਦੇ ਵਿੱਚ ਤਾਂ ਉਹਨਾਂ ਨੂੰ ਆਈਸੀਯੂ ਦੇ ਵਿੱਚ ਹੋਣਾ ਚਾਹੀਦਾ ਸੀ, ਲੇਕਿਨ ਸਥਿਤੀ ਜੋ ਹੈ ਇਸ ਕਦਰ ਕਿ ਜਗਜੀਤ ਸਿੰਘ ਡੱਲੇਵਾਲ ਕੋਈ ਮੈਡੀਕਲ ਸਹੂਲਤ ਲੈਣ ਦੇ ਲਈ ਤਿਆਰ ਨਹੀਂ ਨੇ। ਕਿਸਾਨ ਤੁਹਾਡੇ ਨਾਲ ਮੌਜੂਦ ਨੇ, ਇਹਨਾਂ ਦੇ ਨਾਲ ਗੱਲ ਕਰੋ ਕਿ ਸੰਘਰਸ਼ ਲੰਬਾ ਚੱਲ ਸਕੇ। ਜਿਸ ਤਰ੍ਹਾਂ ਕਿ ਡਾਕਟਰ ਵੀ ਕਹਿੰਦੇ ਨੇ ਕਿ ਤੁਸੀਂ ਮੂੰਹ ਦੇ ਜ਼ਰੀਏ ਚਾਹੇ ਤੁਸੀਂ ਕੁਝ ਵੀ ਮੈਡੀਕਲ ਸਹੂਲਤ ਨਾ ਲਓ, ਲੇਕਿਨ ਜੋ ਜ਼ਰੂਰੀ ਹੈ ਉਹ ਲੈ ਲਓ ਤਾਂ ਕਿ ਸੰਘਰਸ਼ ਲੰਬਾ ਚੱਲ ਸਕੇ।
ਬਿਲਕੁਲ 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 ਗਗਨ, ਦੇਖੋ ਗੱਲਬਾਤ ਜਿਹੜੀ ਕੀ ਲਗਾਤਾਰ ਚੱਲ ਰਹੀ ਹੈ। ਖੋਸਾ ਸਾਹਿਬ, ਜਿਸ ਤਰੀਕੇ ਕਿਸ ਦੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਹਾਲਤ ਦਿਨੋਂ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ, ਉਹਨਾਂ ਦੇ ਬਹੁਤ ਸਾਰੇ ਆਰਗਨਸ ਨੇ ਜਿਨ੍ਹਾਂ ਤੇ ਪ੍ਰਭਾਵ ਪੈਣਾ, ਅਸਰ ਪੈਣਾ ਸ਼ੁਰੂ ਹੋ ਚੁੱਕਿਆ। ਹਾਲਾਂਕਿ ਉਹ ਕੰਮ ਕਰਨੇ ਨਹੀਂ ਛੱਡੇ, ਇਹ ਨੁਕਸਾਨ ਜ਼ਰੂਰ ਜੜ ਕੇ ਉਹਨਾਂ ਚੀਜ਼ਾਂ ਦਾ ਹੋ ਰਿਹਾ। ਲੱਗਦਾ ਨਹੀਂ ਕਿ ਇਸ ਅੰਦੋਲਨ ਨੂੰ ਲੰਬਾ ਕਰਨ ਵਾਸਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਮੈਡੀਕਲ ਸੁਵਿਧਾ ਲੈ ਲੈਣੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਸੁਪਰੀਮ ਕੋਰਟ ਨੇ ਕਿਹਾ ਕਿ ਇੱਕ ਅੰਦੋਲਨ ਨਾਲੋਂ ਇੱਕ ਅੰਦੋਲਨਕਾਰੀ ਲੀਡਰ ਵੱਡਾ ਹੁੰਦਾ ਅਤੇ ਉਸ ਲੀਡਰ ਨੂੰ ਬਚਾਉਣ ਦੀ ਕੋਸ਼ਿਸ਼ ਕਹਿ ਸਕਦੇ ਕੀਤੀ ਨਹੀਂ ਜਾ ਸਕਦੀ।
ਦੇਖੋ, ਉਹਨਾਂ ਨੇ ਇੱਕ ਦ੍ਰਿੜ ਫੈਸਲਾ ਕੀਤਾ ਮਨ ਨਾਲ ਵੀ ਮੇਰੀ ਸ਼ਹੀਦੀ ਨਾਲ ਨਾ ਤਾਂ ਮੇਰੇ ਪਰਿਵਾਰ ਨੂੰ ਘਾਟਾ ਪੈਣਾ, ਨਾ ਮੈਨੂੰ ਘਾਟਾ ਪੈਣਾ, ਮੈਂ ਕਿਸਾਨੀ ਤੇ ਜਵਾਨੀ ਨੂੰ ਬਚਾਉਣ ਬਾਬਤ ਆਪਦਾ ਜਿਹੜਾ ਬਲੀਦਾਨ ਦੇ ਦੇਣਾ। ਉਹ ਬਜਿੱਦ ਨੇ ਇਸ ਗੱਲ ਤੇ ਵੀ ਮੈਂ ਕੋਈ ਟ੍ਰੀਟਮੈਂਟ ਨਹੀਂ ਲੈਣੀ, ਕੋਈ ਮੈਂ ਅਨਾਜ ਦਾ ਖਾਣਾ ਨਹੀਂ ਲੈਣਾ। ਤੇ ਜੇ ਮੈਂ ਗੱਲ ਕਰਾਂ ਵੀ ਜੇ ਡੱਲੇਵਾਲ ਸਾਹਿਬ ਦੀ ਸ਼ਹੀਦੀ ਹੋ ਜਾਂਦੀ ਆ, ਇਹਦੇ ਮਗਰ ਇੱਕ ਬੜੀ ਵੱਡੀ ਚੇਨ ਆ। ਦੂਜੇ ਨੰਬਰ ਤੇ ਹਰਦੋ ਝੰਡਾ, ਜੇ ਉਹਦੀ ਮੌਤ ਹੋ ਜਾਂਦੀ ਹੈ, ਤੀਜੇ ਨੰਬਰ ਤੇ ਕੋਟ ਬੁੱਢਾ ਜੀ, ਜੇ ਉਹਨਾਂ ਦੀ ਸ਼ਹੀਦੀ ਹੋ ਜਾਂਦੀ ਹੈ ਤੇ ਚੌਥੇ ਨੰਬਰ ਤੇ ਦਾਸ ਸੁਖਜਿੰਦਰ ਸਿੰਘ ਖੋਸਾ। ਉਸ ਤੋਂ ਪਿੱਛੋਂ ਵੀ ਇੱਕ ਬੜੀ ਵੱਡੀ ਲੇਨ ਆ, ਕਿਉਂਕਿ ਟੁੱਟਣ ਵਾਲੀ ਕੜੀ ਨਹੀਂ,
ਯਾਨੀ ਕਿ ਮੈਡੀਕਲ ਸੁਵਿਧਾ ਕੋਈ ਨਹੀਂ ਲਏਗਾ, ਚਾਹੇ ਜਾਨ ਜਾਂਦੀ ਚਲੀ ਜਾਵੇ।
ਅਸੀਂ ਕੋਈ ਨਹੀਂ ਲਵਾਂਗੇ। ਸਾਡੀਆਂ ਜਿਹੜੀਆਂ ਡੈੱਡ ਬੋਡੀਆਂ ਇੱਥੇ ਪਈਆਂ ਰਹਿਣਗੀਆਂ, ਭਾਵੇਂ ਗਲ ਜਾਣ, ਜਿੰਨੀ ਦੇਰ ਤੱਕ ਕਿਸਾਨਾਂ ਦੀਆਂ ਮੰਗਾਂ ਮੰਨ ਨਹੀਂ ਲੈਂਦੀ ਸਰਕਾਰ, ਉਨੀ ਦੇਰ ਤੱਕ ਸੰਘਰਸ਼ ਚੱਲਦਾ ਰਹੂਗਾ। ਮੇਰੇ ਨਾਲ ਹਰਿਆਣੇ ਤੋਂ ਵੀ ਨੇ ਸਰਦਾਰ ਗੁਰਦਾਸ ਜੀ ਨੇ, ਜਰਨੈਲ ਜੀ, ਇਹਨਾਂ ਨੂੰ ਵੀ ਦੋ ਦੋ ਮਿੰਟ ਤੁਸੀਂ ਇਹ ਦੱਸਣਗੇ।
ਤਾਂ ਦੇਖੋ ਕਾਕਾ ਕੋਟੜਾ ਜੀ ਵੀ ਪਹੁੰਚ ਗਏ ਨੇ। ਕਾਕਾ ਸਾਹਿਬ, ਕੋਟੜਾ ਸਾਹਿਬ, ਅੱਜ ਇਨਫੋਰਮੇਸ਼ਨ ਆ ਰਹੀਆਂ ਸੀਗੀਆਂ ਕਿ ਬਹੁਤ ਸਾਰੇ ਲੋਕੀ ਭਾਵਨਾ ਪ੍ਰਗਟਾ ਰਹੇ ਨੇ ਕਿ ਅਸੀਂ ਮਰਨ ਵਰਤ ਤੇ ਬੈਠਣਾ, ਕਿ ਉਹਨਾਂ ਨੂੰ ਜਥੇਬੰਦੀਆਂ ਪਰਮਿਸ਼ਨ ਦੇ ਰਹੀਆਂ ਨੇ ਕਿ ਉਹ ਮਰਨ ਵਰਤ ਤੇ ਬੈਠਣ, ਜਾਂ ਜੋ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਲੜਾਈ ਚੱਲ ਰਹੀ ਉਸ ਨੂੰ ਕਾਮਯਾਬ ਕੀਤਾ ਜਾ ਰਿਹਾ?
ਨਹੀਂ ਵੇਖੋ, ਮੈਂ ਨਾ ਜਦੋਂ ਕੱਲ ਮੋਰਚੇ 'ਚ ਫਿਰਿਆ, ਲੋਕਾਂ ਦੇ ਵਾਹਵਾ ਗੁੱਸਾ ਹੈਗਾ। ਦੇਖੋ, ਐਡਾ ਵੱਡਾ ਆਗੂ ਹੈ, ਨਿਰਾਸ਼ਤਾ ਤਾਂ ਹਮਦਰਦੀ ਹੈ, ਆਉਣੀ ਆ। ਕਈ ਸਵਾਲ ਇਹ ਕਰਦੇ ਨੇ ਵੀ ਯਾਰ ਤੁਸੀਂ ਦੇਖੋ ਡੱਲੇਵਾਲ ਸਾਹਿਬ ਨੂੰ ਐਡਾ ਲੀਡਰ ਹੈ, ਕੀਮਤੀ ਕਿਉਂ ਗਮਾ ਨਾ ਲਿਓ। ਪਰ ਮੈਂ ਉਹਨਾਂ ਨੂੰ ਇਹੀ ਕਹਿਣਾ ਹੁੰਦਾ ਵੀ ਲੀਡਰ ਮਰ ਕਿਹੜੇ ਲਈ ਰਿਹਾ? ਮੰਗਾਂ ਦੀ ਖਾਤਰ। ਹੁਣ ਸਰਕਾਰ ਨੇ ਮੰਗਾਂ ਦੇਣੀਆਂ ਕਿ ਨਹੀਂ, ਇਹ ਉਹਨਾਂ ਦੇ ਸਾਰੇ ਆ। ਪਰ ਤੁਸੀਂ ਜੇ ਭਾਵੁਕ ਹੋਏ ਹੋ, ਤੁਹਾਡੀ ਅਸੀਂ ਕਦਰ ਕਰਦੇ ਹਾਂ, ਤੁਹਾਡੇ ਤੁਸੀਂ ਮੋਰਚੇ ਨਾਲ ਜੁੜੇ ਹੋ, ਡੱਲੇਵਾਲ ਨਾਲ ਜੁੜੇ ਹੋ। ਪਰ ਉਹਨਾਂ ਨੇ ਅਸੀਂ ਇਹ ਕਿਹਾ ਵੀ ਉਹਨਾਂ ਨੇ ਜਿਹੜੇ ਬੰਦਾ ਕੋਈ ਕਹਿੰਦਾ ਮੈਂ ਮਰਨ ਨੂੰ ਤਿਆਰ ਹਾਂ ਜੀ, ਕੋਈ ਕਹਿੰਦਾ ਮੈਂ ਮਰਨ ਨੂੰ ਤਿਆਰ ਹਾਂ। ਉਹਨਾਂ ਨੂੰ ਠੀਕ ਹੈ, ਉਹਨਾਂ ਦਾ ਗੁੱਸਾ ਵੀ ਸਰਕਾਰ ਤੇ ਹੈ, ਉਹਨਾਂ ਦੀ ਹਮਦਰਦੀ ਵੀ ਹੈ ਡੱਲੇਵਾਲ ਨਾਲ। ਹੁਣ ਅਸੀਂ ਉਹਨਾਂ ਨੂੰ ਤਾਂ ਇਹੀ ਕਹਿਣਾ ਵੀ ਸ਼ਾਂਤੀ ਬਣਾ ਕੇ ਰੱਖੋ, ਆਪਾਂ ਨੂੰ ਘਬਰਾਹਟ 'ਚ ਨਹੀਂ ਆਉਣਾ ਚਾਹੀਦਾ। ਇਹੀ ਸਰਕਾਰਾਂ ਕਰਦੀਆਂ ਹੁੰਦੀਆਂ ਵੀ ਘਬਰਾਹਟ 'ਚ ਆਉਣ ਆਪ ਦੇ ਨਿਸ਼ਾਨੇ ਤੋਂ, ਜਿਵੇਂ ਆਪਾਂ ਛੱਬੀ।
ਫਿਲਹਾਲ ਅਗਲੀ।